ਪਰ ਸਾਨੂੰ ਪੋਨੇਟ ਦੇ ਧਿਰ ਵੀ ਕਨਫਰਮੇਸ਼ਨ ਮਿਲੀ ਸੀ ਕਿ ਕਾਸ ਸਿੰਘ ਜੋ ਕਿ ਆਪਣੀ ਘਰ ਵਾਲੀ ਦੇ ਨਾਲ ਇੱਥੇ ਰਹਿੰਦਾ ਹੈ ਪਿੰਡ ਵਿਧਿਆਲਾ ਦੇ ਵਿੱਚ ਬਾਹਰ ਟਾਣੀ ਦੇ ਉੱਪਰ ਘਰ ਹੈ ਤੇ ਜਿਹੜਾ ਹੈਗਾ ਇਹਨਾਂ ਦੇ ਮਰਦਰ ਸਬੰਧੀ ਸਾਡੀ ਕਨਫਰਮੇਸ਼ਨ ਆਈ ਸੀ ਜਿਸ ਬੰਦ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਨੇ ਇੱਥੇ ਸੀਆਈਏ ਦੀ ਟੀਮਸ ਨੇ ਡੀਐਸਪੀ ਰਾਮਪੁਰਾ ਫੂਲ ਐਸਐਚਓ ਸਦਰ ਰਾਮਪੁਰਾ ਚੌਕੀ ਚਾਰਜ ਚੌਕੇ ਦੋਨੋਂ ਸੀਏ ਇੰਚਾਰਜ ਤੇ ਅਸੀਂ ਇੱਥੇ ਸਾਰੇ ਆਏ ਹਾਂ ਤੇ ਇਹਦੇ ਵਿੱਚ ਮੋਡਲੀ ਇਹ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਗਿਆ ਸਿੰਘ ਹੈ ਆਪਣੀ ਵਾਈਫ ਅਮਰਜੀਤ ਕੌਰ ਦੇ ਨਾਲ ਇੱਥੇ ਰਹਿੰਦਾ ਸੀਗਾ ਤੇ ਇਹਨਾਂ ਦੀ ਇਹ ਸ तकरीबन 60-62 ਸਾਲ ਹੈਗੀ ਆ ਤੇ ਅੱਜ ਸ਼ਾਮ ਨੂੰ ਜਦੋਂ ਇਹਦਾ ਦੇ ਬੇਟਾ ਜੋ ਕਿ ਜੋਬ ਕਰਦਾ ਬਾਹਰ ਦਿੱਲੀ ਦੇ ਵਿੱਚ ਉਹਨਾਂ ਨੇ ਜਦੋਂ ਕਾਲ ਕੀਤੀ ਤੇ ਫੋਨ ਆਪਣਾ ਅਨਸਰ ਨਹੀਂ ਕਰ ਰਿਹਾ ਸੀਗੇ ਜਦੋਂ ਉਹਨਾਂ ਨੇ ਇਸ ਪਸਪੰਦੀ ਪੁਸ਼ਪੜਧਾਰ ਕੀਤੀ ਤਾਂ ਫਿਰ ਪਿੰਡ ਵਾਲੇ ਜੇ ਆ ਕੇ ਦੇਖਿਆ ਤਾਂ ਇਹਨਾਂ ਦਾ ਜਿਹੜਾ ਸੀਗਾ ਬਰੂਟਲੀ ਸ਼ਾਰਪ ਸ਼ੇਡ ਵੈਪਨ ਦੇ ਨਾਲ ਦੋਨਾਂ ਦਾ ਕਿਸੇ ਨੇ ਮਰਡਰ ਕਰ ਦਿੱਤਾ ਸੀਗਾ ਸੋ ਮੋਡਲੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਥੇ ਪਹੁੰਚ ਕੇ ਸਾਡੇ ਵੱਲੋਂ ਥਾਣਾ ਸੱਦਾ ਗਾਮਪੁਰਾ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਮੁਕੱਦਮਾ ਦੀ ਤਫਤੀਸ਼ ਸ਼ੁਰੂ ਕਰ ਰਹੇ ਹਾਂ ਤੇ ਵੀ ਵਿਲ ਟ੍ਰਾਈ ਜੇ ਜਲਦੀ ਤੋਂ ਜਲਦੀ ਟ੍ਰੇਸ ਕਰ ਲਏਗੇ